ਸਤਿ ਸ਼੍ਰੀ ਅਕਾਲ ਦੋਸਤੋ, ਦੇਖ ਲਓ ਹੈਪੀਐਸਟ ਕੰਟਰੀ ਦੇ ਨਜ਼ਾਰੇ। ਇਹਦਾ ਨਾਂ ਹੈਗਾ ਜੀ Finland. ਸੱਤਵੀਂ ਵਾਰੀ ਵੀ ਇਹ ਨੰਬਰ ਲੈ ਗਿਆ ਜੀ ਵਰਲਡ ਵਿੱਚ। ਸਭ ਤੋਂ ਲੋਕਾਂ ਨੇ ਇਹਨੂੰ ਚੁਣਿਆ ਵੀ ਸਭ ਤੋਂ ਅੱਛੀ ਕੰਟਰੀ Finland ਹੀ ਹੈ, ਕਿਉਂਕਿ ਲੋਕਾਂ ਕੋਲੋਂ ਸਰਚ ਕਰਦੇ ਜਿਹੜੇ ਉੱਥੇ ਰਹਿੰਦੇ ਵੇ। ਅਗਰ ਸਭ ਨੇ ਦੇਖੀ ਖੁਸ਼ੀ ਤੇ ਉਹ ਫਿਰ ਤੁਹਾਨੂੰ ਪਤਾ ਹੀ ਹੈ, ਖੁਸ਼ੀ ਜ਼ਾਹਰ ਕਰਦੇ ਵੇ ਤੇ ਇੰਟਰਨੈਸ਼ਨਲ ਰਿਪੋਰਟ ਆ ਜਾਂਦੀ ਵੀ ਲੋਕ ਉੱਥੇ ਖੁਸ਼ ਹੈਗੇ ਵੇ। ਖੁਸ਼ ਵੀ ਕਿਉਂ ਨਾ ਹੋਣ, ਸਰਕਾਰ ਉਹਨਾਂ ਦਾ ਬਹੁਤ ਖਿਆਲ ਰੱਖਦੀ ਹੈ। ਪੜ੍ਹਾਈ ਬੱਚਿਆਂ ਨੂੰ ਫ੍ਰੀ ਹੈਗੀ ਹੈ, ਕੰਮ ਕਾਰ ਉੱਥੇ ਡਿਮਾਂਡ ਹੈਗੀ, ਅੱਜ ਕੱਲ੍ਹ ਲੇਬਰ ਦੀ ਲੋੜ ਹੈਗੀ ਹੈ। ਬਾਕੀ ਜਿਹੜਾ ਤੁਸੀਂ ਕੋਈ ਕੰਮ ਸਿੱਖਣਾ ਚਾਹੁੰਦੇ ਹੋ, ਤੁਹਾਡੀ ਸਰਕਾਰ ਹੈਲਪ ਕਰਦੀ ਹੈ। ਅਗਰ ਤੁਹਾਡੇ ਕੋਲ ਕੰਮ ਨਹੀਂ ਹੈਗਾ ਤਾਂ ਤੁਹਾਨੂੰ ਪੈਸੇ ਮਿਲਦੇ ਵੇ, ਬੁੱਢੇ ਹੋ ਗਏ ਤਾਂ ਪੈਨਸ਼ਨ ਮਿਲਦੀ ਹੈ। ਇਸ ਕਰਕੇ ਹਰ ਚੀਜ਼ ਦਾ ਸਰਕਾਰ ਨੇ ਖਿਆਲ ਰੱਖਿਆ। ਲੋਕ ਐਵੇਂ ਨਹੀਂ ਹੈਪੀਐਸਟ ਕੰਟਰੀ ਕਹਿੰਦੇ ਸੱਤਵੀਂ ਵਾਰ। ਸਟੂਡੈਂਟ ਨੂੰ ਫਾਇਦਾ ਹੈਗਾ। ਦੂਸਰੀਆਂ ਕੰਟਰੀਆਂ 20 ਘੰਟੇ ਕੰਮ ਦੀ ਇਜਾਜ਼ਤ ਦਿੰਦੀਆਂ ਅਤੇ Finland ਤੁਹਾਨੂੰ 30 ਘੰਟੇ ਕੰਮ ਦੀ ਇਜਾਜ਼ਤ ਦਿੰਦੀ ਹੈ। ਇਹਨਾਂ ਤੁਸੀਂ ਆਪਣਾ ਖਰਚਾ ਪਾਣੀ ਪੂਰਾ ਕਰ ਸਕਦੇ ਹੋ ਅਤੇ ਬੱਚਿਆਂ ਦੀ ਪੜ੍ਹਾਈ ਵੀ ਇੱਥੇ ਫ੍ਰੀ ਹੈਗੀ ਹੈ। ਇਸ ਕਰਕੇ ਜੇ ਤੁਹਾਡਾ ਕਦੀ ਮੂਡ ਬਣਦਾ, ਤੁਸੀਂ ਕੰਟਰੀ ਕੋਈ ਸੋਚ ਰਹੇ ਹੋ ਤਾਂ ਜ਼ਰੂਰ ਟਰਾਈ ਕਰੋ। ਅਸੀਂ ਕੋਈ ਏਜੰਟ ਨਹੀਂ ਹੈਗੇ, ਅਸੀਂ ਤੁਹਾਨੂੰ ਸਿਰਫ ਕੀ ਹੈਗਾ ਉੱਥੇ ਰਹਿ ਕੇ ਆਏ ਹਾਂ ਜਾਂ ਦੇਖ ਕੇ ਆਏ ਹਾਂ, ਇਸ ਕਰਕੇ ਤੁਹਾਨੂੰ ਥੋੜ੍ਹੀ ਬਹੁਤ ਐਡਵਾਈਸ ਦੇ ਰਹੇ ਹਾਂ। ਬਾਕੀ ਦੋਸਤੋ, ਆਪਣੀ ਤੁਹਾਡੀ ਮਰਜ਼ੀ ਹੈਗੀ ਹੈ, ਪੈਸੇ ਤੁਸੀਂ ਖਰਚਣੇ ਨੇ, ਰਿਸਕ ਤੁਸੀਂ ਲੈਣਾ ਹੈ। ਬਾਕੀ ਰਿਸਕ ਤਾਂ ਹਰ ਕੰਟਰੀ 'ਚ ਹੁੰਦਾ। ਹੁਣ ਜਿਹੜੇ ਲੋਕ ਇੰਗਲੈਂਡ ਆਏ, ਕੋਈ ਸਾਰੇ ਖੁਸ਼ ਤਾਂ ਨਹੀਂ ਹੈਗੇ ਜਿਹੜੇ ਪੜ੍ਹਾਈ ਕਰਨ ਆਏ ਵੇ, ਜਾਂ ਜਿਹੜੇ ਕੈਨੇਡਾ ਗਏ ਸਟੱਡੀ ਕਰਨ, ਉਹ ਵੀ ਖੁਸ਼ ਨਹੀਂ ਹੈਗੇ। ਕੰਮ ਕਾਰ ਦੀ ਪੋਜੀਸ਼ਨ ਬਹੁਤ ਖਰਾਬ ਹੈਗੀ ਹੈ। ਕਈ ਤਾਂ ਰੋਂਦੇ ਵੇ ਵੀ ਇੰਨੇ ਪੈਸੇ ਖਰਾਬ ਕਰਕੇ ਇੱਥੇ ਆ ਗਏ ਹਾਂ, ਇਹਦੇ ਨਾਲ ਕਿਸੇ ਹੋਰ ਕੰਟਰੀ ਗਏ ਹੁੰਦੇ ਤਾਂ ਫਾਇਦਾ ਹੋ ਜਾਣਾ ਸੀ। ਫਿਰ Finland ਦਾ ਇੱਕ ਸਭ ਤੋਂ ਵੱਡਾ ਫਾਇਦਾ ਹੈਗਾ, ਪੜ੍ਹਾਈ ਤੋਂ ਬਾਅਦ ਤੁਹਾਡਾ ਜਿਹੜਾ ਪੜ੍ਹਾਈ ਦਾ ਟਾਈਮ ਉਹ ਵੀ ਗਿਣਿਆ ਜਾਏਗਾ ਅਤੇ ਜਦੋਂ ਤੁਹਾਨੂੰ 5 ਸਾਲ ਬਾਅਦ, 6 ਸਾਲ ਬਾਅਦ ਪਾਸਪੋਰਟ ਤੁਹਾਡੇ ਹੱਥ 'ਚ ਆ ਗਿਆ ਨਾ Finland ਦਾ, ਅਤੇ ਤੁਸੀਂ ਯੂਰਪ ਦੀ ਜਿਹੜੀ ਮਰਜ਼ੀ ਕੰਟਰੀ ਰਹਿ ਸਕਦੇ ਹੋ 27 28 ਮੁਲਕਾਂ ਦੇ ਵਿੱਚ। ਅਤੇ ਮੁਲਕ ਦੀ ਰੈਪੂਟੇਸ਼ਨ ਬਹੁਤ ਅੱਛੀ, ਕਿਉਂਕਿ ਇੱਥੇ ਕ੍ਰਾਈਮ ਨਹੀਂ ਹੈਗਾ ਬਿਲਕੁਲ ਕੋਈ। ਤੁਸੀਂ ਜਦੋਂ ਹਨੇਰੇ ਸਵੇਰੇ ਜਦੋਂ ਮਰਜ਼ੀ ਜਾਓ, ਤੁਹਾਡੀ ਮਿਸਿਸ ਜਾਵੇ, ਬੱਚੇ ਜਾਣ, ਯਾਨੀ ਕਿ ਘਰ ਦਾ ਕੋਈ ਵੀ ਫੈਮਿਲੀ ਮੈਂਬਰ ਹਨੇਰੇ ਸਵੇਰੇ ਜਾਂਦਾ, ਉਹਨੂੰ ਇਹ ਡਰ ਨਹੀਂ ਹੈਗਾ ਵੀ ਮੈਂ ਇਕੱਲਾ ਹੈਗਾ ਵਾਂ। Finland ਦਾ ਇੱਕ ਹੋਰ ਫਾਇਦਾ ਹੈਗਾ, ਇਹਨਾਂ ਦੀ ਸਾਰੀ ਇਨਫੋਰਮੇਸ਼ਨ ਇੰਗਲਿਸ਼ 'ਚ ਹੈਗੀ ਹੈ, ਇੰਗਲਿਸ਼, ਫਿਨਿਸ਼ ਅਤੇ ਸਵੀਡਿਸ਼। ਯਾਨੀ ਕਿ ਤੁਸੀਂ ਕੋਈ ਵੀ ਭਾਸ਼ਾ ਜਾਣਦੇ ਹੋ, ਤੁਹਾਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੈਗੀ। ਤੁਸੀਂ ਬੈਂਕ 'ਚ ਜਾਣਾ ਹੈ, ਤੁਹਾਨੂੰ ਕਿਸੇ ਕਿਸਮ ਦੀ ਜਾਣਕਾਰੀ ਚਾਹੀਦੀ ਹੈ, ਕਿਸੇ ਆਫਿਸ ਜਾਣਾ ਹੈ, ਕਿੱਥੇ ਜਾਣਾ ਹੈ, ਉੱਥੇ ਸਾਰਾ ਤੁਹਾਡਾ ਕੰਮ ਇੰਗਲਿਸ਼ 'ਚ ਚੱਲ ਜਾਏਗਾ। ਅਗਰ ਸਵੀਡਿਸ਼ ਜਾਣਦੇ ਹੋ, ਸਵੀਡਿਸ਼ ਚੱਲ ਜਾਏਗਾ। ਅਤੇ ਫਿਨਿਸ਼ ਤੁਸੀਂ ਸਿੱਖਣੀ ਸਿੱਖਣੀ ਹੈ ਜਿੱਥੇ ਤੁਸੀਂ ਰਹੋਗੇ, ਕਿਉਂਕਿ ਕੋਰਸ ਹੁੰਦੇ ਵੇ। ਇਸ ਕਰਕੇ ਇਹ ਮੁਲਕ ਹੈਗਾ ਜੀ ਬਹੁਤ ਅੱਛਾ। ਇਸ ਟਾਈਮ ਇਹਦੀ ਬੜੀ ਵੈਲਿਊ ਬਣੀ ਹੋਈ ਜੇ ਸਟੂਡੈਂਟਾਂ ਦੀ ਨਜ਼ਰ 'ਚ ਵੀ ਇਹ ਮੁਲਕ ਬਹੁਤ ਅੱਛਾ ਹੈਗਾ ਸਟੂਡੈਂਟਾਂ ਵਾਸਤੇ। ਸਟਾਰਟਿੰਗ ਵਿੱਚ ਤੁਸੀਂ ਕਿਸੇ ਵੀ ਕੰਟਰੀ ਜਾਓ, ਜਦੋਂ ਇੰਡੀਆ ਤੋਂ ਬਾਹਰ ਤੁਸੀਂ ਜਾਂਦੇ ਹੋ, ਤੁਹਾਨੂੰ ਥੋੜ੍ਹੀ ਮੁਸ਼ਕਿਲ ਆਉਣੀ ਆ ਜਾਂਦੀ। 2, 4, 6 ਮਹੀਨੇ ਕਿਸੇ ਮੁਲਕ 'ਚ ਚਲੇ ਜਾਓ, ਜਿੰਨੇ ਤੁਸੀਂ ਮਰਜ਼ੀ ਭੇਤੀ ਹੋ, ਲੇਕਿਨ ਤੁਹਾਨੂੰ ਟਾਈਮ ਲੱਗਦਾ ਸੈਟਿੰਗ ਹੋਣ ਲੱਗਿਆ। ਇਸ ਕਰਕੇ ਅਗਰ 2, 4, 6 ਮਹੀਨੇ ਖਰਾਬ ਕਰਨੇ ਤਾਂ ਉਸ ਕੰਟਰੀ ਖਰਾਬ ਕੀਤੇ ਜਾਣ ਜੇ ਤੁਹਾਨੂੰ ਅੱਗੇ ਫਿਊਚਰ ਨਜ਼ਰ ਆਵੇ। ਮੈਨੂੰ ਯਾਦ ਹੈਗਾ, ਮੈਂ ਪਿਛਲੇ ਸਾਲ ਨਾ Finland ਇੱਕ ਹੋਟਲ 'ਚ ਠਹਿਰਿਆ ਸੀ ਅਤੇ ਇੱਕ ਮੈਨੂੰ ਪਾਕਿਸਤਾਨ ਮਿਲ ਪਿਆ ਉੱਥੇ ਆਦਮੀ, ਅਤੇ ਉਹਨੇ ਪੁੱਛਿਆ, ਜੀ ਕਿੱਥੇ ਤੁਸੀਂ ਰਹਿੰਦੇ? ਮੈਂ ਕਿਹਾ ਜੀ ਇੰਗਲੈਂਡ। ਮੈਂ ਕਿਹਾ ਕੀ ਪੋਜੀਸ਼ਨ ਹੈ ਜੀ Finland ਦੀ? ਕਹਿੰਦਾ ਯਾਰ ਹੋਰ ਕੀ ਚਾਹੀਦਾ ਜੇ।
ਘਰੋਂ ਬੰਦਾ ਇਹੋ ਸੋਚ ਕੇ ਆਉਂਦਾ ਵੀ ਮੈਂ ਚੰਗਾ ਮੁਲਕ ਚੁਣਾਂ ਜਿੱਥੇ ਮੈਨੂੰ ਸ਼ਾਂਤੀ ਮਿਲੇ, ਮੇਰੀ ਫੈਮਿਲੀ ਅੱਛੀ ਰਹੇ, ਮੈਂ ਖੁਸ਼ ਰਵਾਂ। ਅਤੇ ਜੇ ਤੁਹਾਨੂੰ Finland ਸਭ ਕੁਛ ਦੇ ਰਿਹਾ ਅਤੇ ਫਿਰ ਤੁਸੀਂ ਹੋਰ ਕੀ ਚਾਹੁੰਦੇ ਹੋ? ਅਤੇ ਗੱਲ ਉਹਦੀ ਬਿਲਕੁਲ ਸਹੀ ਹੈ। ਹੁਣ ਜੇ ਤੁਸੀਂ ਇੰਗਲੈਂਡ ਰਹਿ ਕੇ ਪੈਸੇ ਕਮਾ ਕੇ ਵੀ ਤੁਹਾਡਾ ਮਨ ਨਹੀਂ ਖੁਸ਼ ਜਾਂ ਕੈਨੇਡਾ ਰਹਿ ਕੇ ਤੁਹਾਡਾ ਮਨ ਨਹੀਂ ਖੁਸ਼, ਤੇ ਸੱਜਣੋ, ਉਹ ਕਮਾਈ ਕਰਨ ਦਾ ਕੀ ਫਾਇਦਾ ਹੈਗਾ? ਮੁਲਕ ਤਾਂ ਉਹ ਚੁਣੋ ਜਿੱਥੇ ਤੁਹਾਡੀ ਫੈਮਿਲੀ ਖੁਸ਼ ਹੋਵੇ, ਤੁਹਾਨੂੰ ਕੋਈ ਡਰ ਨਾ ਹੋਵੇ, ਕੋਈ ਕ੍ਰਾਈਮ ਦਾ ਡਰ ਨਾ ਹੋਵੇ, ਬੱਚਿਆਂ ਦਾ ਫਿਊਚਰ ਚੰਗਾ ਹੋਵੇ, ਪੜ੍ਹਾਈ ਬੱਚਿਆਂ ਨੂੰ ਫਰੀ ਹੈ, ਕੰਮ ਛੁੱਟ ਗਿਆ ਤਾਂ ਪੈਸੇ ਮਿਲਣੇ ਵੇ, ਕੋਰਸ ਤੁਹਾਨੂੰ ਫਰੀ ਗੌਰਮੈਂਟ ਕਰਾਉਂਦੀ ਹੈ। ਇਸ ਤੋਂ ਵਧੀਆ ਮੁਲਕ ਹੋਰ ਕੀ ਚਾਹੀਦਾ? ਹਾਂ, ਇੱਕ ਨੈਗੇਟਿਵ ਹੈਗਾ ਜੀ ਦੋਸਤੋ, ਠੰਡ ਬੜੀ ਪੈਂਦੀ ਹੈ ਉੱਥੇ, ਸਨੋ ਬੜੀ ਪੈਂਦੀ ਹੈ, ਇਹ ਖਿਆਲ ਰੱਖਣਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰਦਾ। Thank you.